ਇੱਕ ਬੰਦਾ ਬੱਚਾ ਪੈਦਾ ਨਹੀਂ ਕਰ ਸਕਦਾ, ਇੱਕ ਔਰਤ ਬੱਚਾ ਪੈਦਾ ਨਹੀਂ ਕਰ ਸਕਦੀ।
ਹੂੰ
ਉਹ ਗਏ ਕਿਸੇ ਫਰਟੀਲਿਟੀ ਸੈਂਟਰ 'ਚ, ਉੱਥੇ ਉਹਨਾਂ ਨੂੰ ਇੱਕ ਬੱਚਾ, ਕਿਉਂਕਿ ਇਹ ਨੈਚੁਰਲ ਤੇ ਇਨ ਵਾਈਵੋ ਫਰਟੀਲਾਈਜੇਸ਼ਨ ਹੁੰਦੀ ਹੈ, ਉੱਥੇ ਇਨ ਵਿਟਰੋ ਹੁੰਦੀ ਹੈ।
ਹੂੰ ਹੂੰ
ਇਨ ਵਿਟਰੋ ਦਾ ਮਤਲਬ ਹੁੰਦਾ ਬਨਾਵਟੀ।
ਹੂੰ ਬਨਾਵਟੀ।
ਬਨਾਵਟੀ। ਹੁਣ ਬਨਾਵਟੀ ਫਰਟੀਲਾਈਜੇਸ਼ਨ 'ਚ ਉਹਨਾਂ ਨੇ ਐਮਬ੍ਰੀਓ ਪੈਦਾ ਕੀਤਾ।
ਹੂੰ
ਐਮਬ੍ਰੀਓ ਇੰਨਾ ਕੈਪੇਬਲ ਹੁੰਦਾ ਕਿ ਸਰੀਰ ਦੇ ਕਿਸੇ ਵੀ ਅੰਗ 'ਚ ਚਲਾ ਜਾਏ, ਉਹਨੇ ਡਿਵੈਲਪ ਪਲਸੈਂਟਾ ਡਿਵੈਲਪ ਕਰ ਲੈਣਾ ਹੁੰਦਾ, ਯਾਨੀ ਕਿ ਉਹਨੇ ਗਰੋ ਕਰ ਲੈਣਾ ਹੁੰਦਾ।
ਹੂੰ
ਉਹ ਜਿਹੜੀ ਔਰਤ ਜਿਹੜੀ ਪ੍ਰੈਕਟੀਕਲੀ ਕੁਦਰਤ ਵੱਲੋਂ ਬਾਂਝ ਹੈ, ਉਹ ਬੰਦਾ ਜਿਹੜਾ ਔਲਾਦ ਪੈਦਾ ਨਹੀਂ ਕਰ ਸਕਦਾ, ਉਹਨੂੰ ਅਗਰ ਔਲਾਦ ਚਾਹੀਦੀ ਆ ਔਰ ਫਰਟੀਲਿਟੀ ਸੈਂਟਰ ਨੇ ਪੰਦਰਾਂ ਵੀਹ ਪੱਚੀ ਲੱਖ ਦੀ ਫੀਸ ਲੈ ਲਈ ਹੈ, ਤੇ ਉਹ ਕੀ ਕਰੇਗਾ ਕਿ ਉਹ ਕੀ ਪਤਾ ਜਿਹੜੇ ਉੱਥੇ ਕੰਮ ਕਰਦੇ ਨੇ ਕੁੜੀਆਂ ਮੁੰਡੇ, ਤੇ ਉਹਨਾਂ ਦੇ ਸਪਰਮ ਲੈ ਕੇ ਉਹਨੇ ਕਿਸੇ ਪ੍ਰਵਾਸੀ ਦੇ ਜਾਂ ਕਿਸੇ ਦੇ ਆਪਣੇ ਕਿਸੇ ਮੁਲਾਜ਼ਮ ਦੇ ਉਹ ਲੈ ਕੇ ਜਦੋਂ ਉਹਨਾਂ ਨੇ ਐਮਬ੍ਰੀਓ ਬਣਾਏ ਆ, ਉਹੀ ਐਮਬ੍ਰੀਓ ਉਹਨਾਂ ਨੂੰ ਇੱਕ ਸਿੰਕਰੋਨਾਈਜੇਸ਼ਨ ਦੀ ਹੁੰਦੀ ਆ, ਫੋਲੀਕਲ ਸਿੰਕਰੋਨਾਈਜੇਸ਼ਨ ਦੀ ਪ੍ਰੋਸੈਸ ਕੰਪਲੀਟ ਕਰਕੇ ਉਹੀ ਐਮਬ੍ਰੀਓ ਉਹਨਾਂ ਨੂੰ ਦੇ ਦੇਣਗੇ।
ਹੂੰ ਹੂੰ
ਹੁਣ ਬੰਦੇ ਨੇ ਸੋਚਣਾ ਕਿ ਮੇਰੇ ਘਰ ਔਲਾਦ ਪੈਦਾ ਹੋ ਗਈ, ਉਹ ਔਲਾਦ ਤੇ ਪਤਾ ਨਹੀਂ ਕਿਹੜਾ ਉੱਥੇ ਝਾੜੂ ਮਾਰਨ ਵਾਲੇ ਦੀ ਹੈ, ਔਲਾਦ ਤਾਂ ਪਤਾ ਨਹੀਂ ਕਿਹੜੇ ਉੱਥੇ ਉਹਨਾਂ ਦੇ ਮੁਲਾਜ਼ਮ ਦੀ ਹੈ।
ਹੂੰ
ਹੂੰ ਇਸ ਕਰਕੇ ਇਹ ਚੀਜ਼ਾਂ ਦੀ ਸੰਭਾਵਨਾ ਬਹੁਤ ਜ਼ਿਆਦਾ ਹੈ।
ਹੂੰ
ਹੂੰ ਕਿਉਂਕਿ ਜਿਹੜਾ ਬੰਦਾ ਇਨਕੈਪੇਬਲ ਆਫ ਪ੍ਰੋਡਿਊਸਿੰਗ ਆਫਸਪ੍ਰਿੰਗ ਹੈ, ਉਹ ਤਾਂ ਪਹਿਲਾਂ ਹੀ ਇਨਕੈਪੇਬਲ ਹੈ।
ਹੂੰ ਪਹਿਲਾਂ ਹੀ।
ਬੱਚਾ ਉਹਨੂੰ ਚਾਹੀਦਾ, ਪਾਗਲਪਣ ਦੇ ਹੱਦ ਤੱਕ ਦੌਰਾ ਪਿਆ ਹੁੰਦਾ, ਬੱਚਾ ਚਾਹੀਦਾ, ਬੱਚਾ ਚਾਹੀਦਾ, ਤੇ ਬੱਚਾ ਤੇ ਕਿਸੇ ਦਾ ਵੀ ਚੱਕ ਕੇ, ਕਿਉਂਕਿ ਐਮਬ੍ਰੀਓ ਵਾ ਚੌਦਾਂ ਦਿਨ ਦਾ, ਪੰਦਰਾਂ ਦਿਨ ਦਾ, ਉਹ ਚੱਕ ਕੇ ਤੁਸੀਂ ਕਿਹੜਾ ਵੀ ਐਮਬ੍ਰੀਓ ਅੰਦਰ ਕਰਦੇ ਹੋ ਕੋਈ ਟਰਾਂਸਪਲਾਂਟ, ਤੇ ਉਹਨੇ ਤੇ ਉਹ ਗਰੋ ਕਰ ਹੀ ਜਾਣਾ।
ਹੂੰ ਬੱਚਾ ਚਾਹੀਦਾ, ਬੱਚਾ। ਤੁਸੀਂ ਇਸ ਲਾਈਨ ਦੇ ਵਿੱਚ ਰਹੇ ਹੋ, ਇਹੋ ਜਿਹੀਆਂ ਚੀਜ਼ਾਂ ਬਹੁਤ ਹੁੰਦੀਆਂ ਦੇਖੀਆਂ ਹੀ ਹੋਣਗੀਆਂ।
ਦੇਖੋ ਜੀ।